ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਆ ਹੁਣੇ ਹੁਣੇ ਇੱਥੇ ਪੰਜਾਬ ਦੇ ਵਿੱਚ ਚੱਲੀਆਂ ਤਾਬੜਤੋੜ ਗੋਲੀਆਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ, ਜੀ ਹਾਂ, ਜਾਣਕਾਰੀ ਮਿਲੀ ਹੈ ਕਿ ਆਪਣੀ ਲੜਕੀ ਨੂੰ ਮਿਲਣ ਆਈ ਮਾਂ ਨੂੰ ਲੜਕੇ ਦੇ ਸਹੁਰੇ ਵੱਲੋਂ ਕਥਿਤ ਤੌਰ ਤੇ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਲੜਕੀ ਦੇ ਸਹੁਰੇ ਵੱਲੋਂ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ, ਜਦ ਕਿ ਸਹੁਰੇ ਨੇ ਖੁਦ ਨੂੰ ਵੀ ਗੋਲੀ ਮਾਰ ਲਈ। ਦੋਵਾਂ ਨੂੰ ਗੰਭੀਰ ਹਾਲਤ 'ਚ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਥਾਣਾ ਭਿੱਖੀਵਿੰਡ ਵਿਖੇ ਦਿੱਤੇ ਬਿਆਨਾਂ ਵਿੱਚ ਦਲਜੀਤ ਕੌਰ ਨੇ ਦੱਸਿਆ ਕਿ ਉਸ ਦਾ ਵਿਆਹ ਦਸ ਬਾਰਾਂ ਸਾਲ ਪਹਿਲਾਂ ਗੁਰਿੰਦਰਪਾਲ ਸਿੰਘ ਵਾਸੀ ਦਰਾਜਕੇ ਨਾਲ ਹੋਇਆ ਸੀ। ਉਸ ਦੇ ਘਰ ਦੋ ਲੜਕੀਆਂ ਨੇ ਜਨਮ ਲਿਆ ਅਤੇ ਵੱਡੀ ਲੜਕੀ ਰਵਨੀਤ ਕੌਰ ਨੇ ਤੇ ਉਸ ਦੀ ਛੋਟੀ ਲੜਕੀ ਮਨਰੀਤ ਕੌਰ ਹੈ। ਉਸ ਦਾ ਪਤੀ ਗੁਰਿੰਦਰਪਾਲ ਸਿੰਘ ਕਰੀਬ ਇੱਕ ਸਾਲ ਪਹਿਲਾਂ ਵਿਦੇਸ਼ ਫਿਲੀਪੀਨ ਰਹਿੰਦਾ ਹੈ ਤੇ ਉਸ ਦਾ ਦਿਓਰ ਹਰਜਿੰਦਰ ਸਿੰਘ ਵੀ ਵਿਦੇਸ਼ ਵਿੱਚ ਹੈ ਤੇ ਜਿਸ ਦੀ ਪਤਨੀ ਜਤਿੰਦਰ ਕੌਰ ਆਪਣੇ ਪਰਿਵਾਰ ਸਮੇਤ ਪੇਕੇ ਰਹਿ ਰਹੀ ਹੈ ਤੇ ਉਸ ਤੋਂ ਛੋਟਾ ਦਿਓਰ ਯਾਦਵਿੰਦਰ ਸਿੰਘ ਆਪਣੇ ਪਰਿਵਾਰ ਨਾਲ ਵੱਖ ਰਹਿੰਦਾ ਹੈ ਤੇ ਉਸ ਦਾ ਸਹੁਰਾ ਗਿਆਨ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਦਾਰੇਕੇ ਉਹਨਾਂ ਦੇ ਨਾਲ ਰਹਿੰਦਾ ਤੇ ਲੰਘੇ ਦਿਨ ਤਿੰਨ ਵਜੇ ਸ਼ਾਮ ਉਸ ਦੀ ਮਾਂ ਸੁਖਵਿੰਦਰ ਕੌਰ ਪਤਨੀ ਜਸਮੇਰ ਸਿੰਘ ਵਾਸੀ ਜੇਠੂਵਾਲ ਮਿਲਣ ਲਈ ਆਈ ਅਤੇ ਰਾਤ ਨੂੰ ਉਸ ਦੇ ਸਹੁਰੇ ਗਿਆਨ ਸਿੰਘ ਦੇ ਘਰ ਆਉਣ 'ਤੇ ਸਖਤ ਇਤਰਾਜ਼ ਦਾ ਪ੍ਰਗਟਾਵਾ ਕੀਤਾ। ਉਸ ਨੇ ਕਿਹਾ ਕਿ ਉਸ ਦੀ ਮਾਂ ਤਾਂ ਮਿਲਣ ਆਈ ਹੈ, ਇਸ 'ਤੇ ਇਤਰਾਜ਼ ਕਿਉਂ? ਫਿਰ ਰੋਟੀ ਖਾ ਕੇ ਸਾਰੇ ਜਣੇ ਸੌਂ ਗਏ। ਸਵੇਰੇ ਤੜਕੇ ਪੰਜ ਵਜੇ ਉਹ ਝਾੜੂ ਲਗਾ ਰਹੀ ਸੀ ਤਾਂ ਉਸ ਦੀ ਮਾਤਾ ਸੁਖਵਿੰਦਰ ਕੌਰ ਵੀ ਉੱਠ ਕੇ ਦਾਤਣ ਲਈ ਕਮਰੇ ਵਿੱਚੋਂ ਬਾਹਰ ਆਈ ਤਾਂ ਉਸ ਦੇ ਸਹੁਰੇ ਗਿਆਨ ਸਿੰਘ ਨੇ ਉਸ ਨੂੰ ਦੋ ਗੋਲੀਆਂ ਮਾਰ ਦਿੱਤੀਆਂ ਤੇ ਜੋ ਉਸ ਦੀ ਬਾਂਹ ਅਤੇ ਢਿੱਡ 'ਚ ਲੱਗੀਆਂ। ਉਸ ਦੇ ਸਹੁਰੇ ਨੇ ਕਮਰੇ ਅੰਦਰ ਜਾ ਕੇ ਮੁੜ ਗੋਲੀ ਚਲਾਈ, ਜਿਨ੍ਹਾਂ ਵਿੱਚੋਂ ਇੱਕ ਗੋਲ ਇੱਕ ਉਸਦੇ ਸਹੁਰੇ ਦੇ ਵੀ ਲੱਗੀ। ਉਸ ਦੀ ਮਾਤਾ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ, ਜਦ ਕਿ ਉਸ ਦਾ ਸਹੁਰਾ ਭਿੱਖੀਵਿੰਡ ਹਸਪਤਾਲ ਵਿੱਚ ਦਾਖਲ ਹੈ। ਜੀ ਹਾਂ, ਤੇ ਦੋਵਾਂ ਦੀ ਹਾਲਤ ਗੰਭੀਰ ਬਣੀ ਹੋਈ ਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।